ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਹੋ? ਠੀਕ ਠਾਕ ਹੋ ਜੀ? ਅੱਜ ਆਪਣਾ ਸੈਕਿੰਡ ਬਲੌਗ ਹੈ ਇਹ। ਤੇ ਆਪਾਂ ਸਵੇਰੇ ਕਰਿਆ ਸੀ ਜੀ ਦੁੱਧ ਗਰਮ। ਦੁੱਧ ਗਰਮ ਕਰਨ ਤੋਂ ਬਾਅਦ ਆਪਾਂ ਪਾਇਆ ਇਹਦੇ ਵਿੱਚ ਪ੍ਰੋਟੋਲਾਈਟ। ਜਿਹੜੀਆਂ ਪ੍ਰੈਗਨੈਂਟ ਨੇਗੀਆਂ ਜਾਂ ਫਿਰ ਜਿਨ੍ਹਾਂ ਦੇ ਬੱਚੇ ਨੇਗੇ, ਸੀ ਸੈਕਸ਼ਨ ਡਿਲੀਵਰੀ ਲਾ ਲਓ ਚਾਹੇ ਨਾਰਮਲ ਲਾ ਲਓ, ਬ੍ਰੈਸਟ ਫੀਡਿੰਗ ਮਦਰ ਨੇਗੀਆਂ, ਹਜੇ ਤੱਕ ਬੱਚਾ ਉਹਨਾਂ ਦੁੱਧ ਪੀ ਰਿਹਾ ਨਾ 2 ਸਾਲ ਤੱਕ, 1 ਸਾਲ ਤੱਕ ਜਾਂ 10 ਮਹੀਨਿਆਂ ਦਾ, ਉਹ ਇਹ ਇੱਕ ਚਮਚਾ ਜਾਂ ਦੋ ਚਮਚੇ ਤੁਸੀਂ ਪਾ ਸਕਦੇ ਹੋ ਦੁੱਧ ਦੇ ਵਿੱਚ। ਨਾ ਤਾਂ ਇਹਦੇ ਨਾਲ ਵੀਕਨੈਸ ਨਹੀਂ ਹੁੰਦੀ ਹੈਗੀ, ਨਾਲੇ ਬੱਚੇ ਦੀ ਸਿਹਤ ਵਧੀਆ ਰਹਿੰਦੀ ਹੈਗੀ। ਇਹਦੇ ਵਿੱਚ ਸ਼ੂਗਰ, ਖੰਡ ਜਿਹਨੂੰ ਆਪਾਂ ਕਹਿੰਦੇ ਹੈਗੇ, ਉਹ ਵੀ ਮਿਲਾਉਣ ਦੀ ਲੋੜ ਨਹੀਂ ਹੈਗੀ। ਇਹ ਮਿੱਠਾ ਹੀ ਹੁੰਦਾ ਵਾ। ਚਾਕਲੇਟ ਫਲੇਵਰ ਲਿਆ ਇਹ ਆਪਾਂ। ਇਹ ਤੁਸੀਂ ਸਵੇਰੇ ਪੀ ਸਕਦੇ ਹੋ ਜਦੋਂ ਤੁਹਾਡਾ ਮਨ ਕਰਦਾ, ਦਿਨ 'ਚ ਇੱਕ ਵਾਰ ਪੀ ਸਕਦੇ ਹੋ, ਚਾਹੇ ਸਵੇਰੇ ਪੀ ਲਓ, ਸ਼ਾਮ ਨੂੰ ਪੀ ਲਓ, ਦੁਪਹਿਰੇ ਪੀ ਲਓ, ਲੰਚ ਟਾਈਮ। ਅਤੇ ਆਪਾਂ ਹੁਣ ਸਵੇਰੇ ਪੀਂਦੇ ਹੁੰਦੇ ਹੈਗੇ, ਰਾਈ ਇਹਦੇ ਨਾਲ ਭੁੱਖ ਨਹੀਂ ਲੱਗਦੀ ਹੈ ਕਿ ਕਿੰਨਾ ਟਾਈਮ ਨਿਕਲ ਜਾਂਦਾ ਵਾ। ਅਤੇ ਨਾਲੇ ਜਿਹੜੇ ਆਪਣੇ ਥੋੜ੍ਹੇ ਬਹੁਤੇ ਕੰਮ ਹੁੰਦੇ ਨੇਗੇ ਹੈ ਨਾ, ਉਹ ਹੋ ਜਾਂਦੇ ਨੇ ਜੀ। ਉਸ ਤੋਂ ਬਾਅਦ ਜਦੋਂ ਆਪਾਂ ਫ੍ਰੀ ਹੋ ਕੇ ਸੋਚਿਆ ਵੀ ਚਲੋ ਆਰਾਮ ਦੇ ਨਾਲ ਥੋੜ੍ਹਾ ਜਿਹਾ ਬੈਠਦੇ ਹਾਂ ਅਤੇ ਨਾਲੇ ਚਲੋ ਆਪਾਂ ਇਹ ਦੁੱਧ ਪੀਂਦੇ ਹਾਂ। ਉਸ ਤੋਂ ਬਾਅਦ ਆਪਣਾ ਬੱਚਾ ਖੇਡ ਰਿਹਾ ਸੀ ਜੀ। ਇਹਨਾਂ ਕੁਰਸੀ ਨੂੰ ਅੱਗੇ ਅੱਗੇ ਕਰ ਰਿਹਾ ਸੀ ਅਤੇ ਨਾਲ ਨਾਲ ਵਾਕਰ ਨੂੰ ਵੀ ਅੱਗੇ ਕਰ ਰਿਹਾ ਸੀਗਾ। ਜਦ ਮੰਨਦਾ ਤਾਂ 5-10 ਮਿੰਟ ਖੇਡਦਾ ਵਾ, ਨਹੀਂ ਤਾਂ ਫਿਰ ਰੋਣ ਲੱਗ ਜਾਂਦਾ ਵਾ। ਆਹ ਦੇਖ ਲਓ। ਉਸ ਤੋਂ ਬਾਅਦ ਸੋਚਿਆ ਚਲੋ ਮਾਂ ਪੁੱਤ ਇਹ 'ਤੇ ਚਾਰ ਪੰਜ ਗੇੜੇ ਵੀ ਕਢਾ ਦਾਂ। ਫਿਰ ਮੈਂ ਇਹਦੇ ਗੇੜੇ ਕਢਾਉਂਦੀ ਸੀਗੀ ਵਾਕਰ ਦੇ ਵਿੱਚ ਬਿਠਾ ਕੇ। ਵਾਕਰ ਨੂੰ ਰੱਸੀ ਬੰਨੀ ਹੋਈ ਆ ਅਤੇ ਫਿਰ ਆਪਾਂ ਇਹਦੇ ਗੇੜੇ ਕਢਵਾਏ। ਹਜੇ ਇਹਨੂੰ ਚਲਾਉਣੀ ਨਹੀਂ ਆਉਂਦੀ ਹੈਗੀ, ਪਿੱਛੇ ਨੂੰ ਕਰਦਾ ਵਾ, ਉਹਨੂੰ ਨਹੀਂ, ਇਹਨੂੰ ਰੋੜ ਨਹੀਂ ਆਉਂਦੀ ਹੈਗੀ। ਆਹ ਦੇਖ ਲਓ, ਇੰਨਾ ਵਧੀਆ ਲੱਗਦਾ, ਗੇੜੇ ਜਿੰਨੇ ਮਰਜ਼ੀ ਕਢਾਈ ਚਲੋ। ਉਸ ਤੋਂ ਬਾਅਦ ਪਏ ਸੀ ਜੀ ਆਪਣੇ ਭਾਂਡੇ। ਝਾੜੂ ਪੋਚਾ ਆਪਾਂ ਸਵੇਰੇ ਕਰ ਲਿਆ ਸੀਗਾ, ਸਿਰਫ ਇਕੱਲੇ ਭਾਂਡੇ ਰਹਿੰਦੇ ਸੀਗੇ, ਉਹ ਆਪਾਂ ਧੋ ਲਏ। ਧੋਣ ਤੋਂ ਬਾਅਦ ਆਪਾਂ ਸਿੰਕ ਦੀ ਸਫਾਈ ਕਰੀ, ਸੈਲਫ ਵੀ ਆਪਾਂ ਸਾਫ਼ ਕਰ ਲਈ ਸੀਗੀ। ਉਸ ਤੋਂ ਬਾਅਦ ਜਿਹੜਾ ਸਮਾਨ ਸੀ ਜਿੱਥੇ ਆਪਾਂ ਉਹ ਛੰਡ ਲਿਆ ਅਤੇ ਉਹ ਤੋਂ ਬਾਅਦ ਰਹਿੰਦਾ ਸੀਗਾ ਆਪਣਾ ਗੈਸ, ਗੈਸ ਕਲੀਨ ਕਰਨ ਵਾਲਾ। ਵੈਸੇ ਤਾਂ ਆਪਣੇ ਗੈਸ 'ਤੇ ਇੰਨੀ ਡਸਟਿੰਗ ਵਗੈਰਾ ਨਹੀਂ ਹੁੰਦੀ, ਇਹਨੂੰ ਆਪਾਂ ਨਾਲ ਦੀ ਨਾਲ ਹੀ ਸਫਾਈ ਕਰ ਦਿੰਦੇ ਹੈਗੇ। ਇਹ ਚਲ ਥੋੜ੍ਹਾ ਜਿਹਾ ਖਰਾਬ ਸੀਗਾ ਤੇ ਚੱਲ ਇਹਨੂੰ ਸਾਫ਼ ਕਰ ਲਈਏ, ਕਿਉਂਕਿ ਸਵੇਰੇ ਸਵੇਰੇ ਕੰਮ ਬਹੁਤ ਹੁੰਦਾ, ਬੱਚੇ ਨੂੰ ਸੰਭਾਲਣਾ, ਕੱਪੜਾ ਲੀੜਾ ਧੋਣਾ, ਘਰ ਦੇ ਕੰਮ ਹੋਰ ਬਹੁਤ ਸਾਰੇ ਹੋ ਜਾਂਦੇ ਨੇਗੇ। ਸੋਚਿਆ ਚਲੋ ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿਆਂਗੇ। ਉਸ ਤੋਂ ਬਾਅਦ ਚਲੋ ਜੀ ਆਪਣੇ ਕੋਲ ਪਈਆਂ ਸੀਗੀਆਂ ਰੋਟੀਆਂ ਦੋ, ਉਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ। ਪਿਆਜ਼, ਸ਼ਿਮਲਾ ਮਿਰਚ ਅਤੇ ਟਮਾਟਰ, ਤੜਕਾ ਲਾ ਲਿਆ ਜਿਵੇਂ ਆਪਾਂ ਆਮ ਲਾਉਂਦੇ ਹੈਗੇ। ਉਸ ਤੋਂ ਬਾਅਦ ਪਈ ਸੀਗੀ ਆਪਣੇ ਕੋਲ ਟਮਾਟੋ ਕੈਚਅਪ, ਆਪਾਂ ਉਹਨੂੰ ਉਹਦੇ ਵਿੱਚ ਪਾ ਕੇ ਮਿਕਸ ਕਰ ਲਿਆ। ਜਿਵੇਂ ਤੁਸੀਂ ਨਿਊਡਲ ਕਹਿ ਸਕਦੇ ਹੋ, ਜਿਵੇਂ ਚਟਪਟਾ ਜਿਹਾ ਖਾਣ ਨੂੰ ਦਿਲ ਕਰਦਾ ਨਾ, ਤਾਂ ਤੁਸੀਂ ਇਹ ਬਣਾ ਕੇ ਖਾ ਸਕਦੇ ਹੋਗੇ, ਬਹੁਤ ਵਧੀਆ ਲੱਗਦਾ ਵਾ।
ਆਪਾਂ ਇਹ ਸਿੰਪਲ ਜਿਹਾ ਨਾਸ਼ਤਾ ਹੋ ਜਾਂਦਾ ਵਾ। ਕਈ ਵਾਰ ਆਪਾਂ ਨੂੰ ਜ਼ਿਆਦਾ ਜੀ ਜਿਹਾ ਕਰਦਾ ਹੁੰਦਾ ਵੀ ਕੁਛ ਵਧੀਆ ਜਿਹਾ ਹੋਵੇ, ਨਮਕੀਨ ਜਿਹਾ ਵੀ ਹੋਵੇ ਅਤੇ ਚਟਪਟਾ ਜਿਹਾ ਵੀ ਹੋਵੇ, ਤੁਸੀਂ ਇਹ ਬਣਾ ਸਕਦੇ ਹੋ। ਰੋਟੀ ਨਾ ਵੇਸਟ ਕਰਿਆ ਕਰੋ। ਇੱਦਾਂ ਤੁਸੀਂ ਇਹ ਆਪਦੇ ਬੱਚੇ ਦੇ ਲੰਚ ਬਾਕਸ ਵਿੱਚ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਜੀ ਬ੍ਰੇਕਫਾਸਟ ਕਰਿਆ। ਉਸ ਤੋਂ ਬਾਅਦ ਹੋ ਗਈ ਜੀ ਦੁਪਹਿਰ। ਦੁਪਹਿਰੇ 2 ਵਜੇ ਖਾਧੀ ਜੀ ਆਪਾਂ ਰੋਟੀ। ਲੰਚ ਟਾਈਮ ਆਲੂ ਪਕੌੜਿਆਂ ਦੀ ਦਾਲ ਸੀਗੀ ਅਤੇ ਉਸ ਤੋਂ ਬਾਅਦ ਆਪਾਂ ਖਾਧੀਆਂ ਦੋ ਰੋਟੀਆਂ। ਜੇ ਤੁਹਾਨੂੰ ਮੇਰਾ ਇਹ ਬਲੌਗ ਵਧੀਆ ਲੱਗਿਆ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰੋ। Thank you ਜੀ।